ਹਾਂਜੀ, ਹਾਂਜੀ,
ਸਾਬਕਾ ਵਿਧਾਇਕ ਰਮਿੰਦਰ ਆਵਲਾ ਦੇ ਵੱਲੋਂ ਇੱਥੇ ਸੜਕ ਬਣਵਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ ਤੇ ਹੁਣ ਦੱਸਿਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਕੰਮ ਰੁਕਾਤਾ ਤੇ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ।
ਹਾਂਜੀ, ਇਹ ਇਸ ਤਰ੍ਹਾਂ ਜੀ, ਪਹਿਲਾਂ ਜਿਹੜੀ ਆਹ ਰੋਡ ਸਾਡਾ ਟੁੱਟਿਆ ਨਾ, ਆਹ ਜਿਹੜੀ ਰੋਡ ਟੁੱਟਿਆ ਜਿਹੜਾ, ਇਹਦਾ ਕੈਪਟਨ ਅਮਰਿੰਦਰ ਸਿੰਘ ਆਵਲਾ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਸਾਡਾ ਰੋਡ ਇੰਨਾ ਬਣਾ ਦਿਓ।
ਜੀ।
ਉਹਨਾਂ ਨੇ ਕਿਹਾ ਵੀ ਸਵੇਰੇ ਤੁਹਾਡੇ ਵਾਸਤੇ ਸਾਰਾ ਗਾੜਕਾ ਵਗੈਰਾ ਪੱਥਰ ਆ ਜਾਊਗਾ।
ਹੂੰ।
ਉਹਨਾਂ ਨੇ ਉਹ ਪਿਆ ਪੱਥਰ, ਉਹਨਾਂ ਨੇ ਤੜਕੇ ਪੰਜ ਵਜੇ ਗੱਡੀਆਂ ਭੇਜਤੀਆਂ, ਪੱਥਰ ਆ ਗਿਆ ਸਾਰਾ ਕੁਝ।
ਹੂੰ।
ਜਦੋਂ ਉਹਨਾਂ ਨੇ ਜੇ ਮਸ਼ੀਨ ਕੱਲੀ ਸਾਰਾ ਕੀਤਾ ਤੇ ਜਿਹੜੇ ਇੱਥੋਂ ਦੇ ਖੁਦ ਐਮਪੀ ਆਪਣੇ ਘੁਬਾਇਆ ਸਾਹਿਬ, ਇਹਨਾਂ ਨੇ ਤੇ ਕੁਝ ਬੰਦਿਆਂ ਨੇ ਹੋਰ ਕਰਕੇ ਰੌਲਾ ਪਾ ਕੇ ਵੀ ਅਸੀਂ ਬਣਾਉਣੀ ਤੁਹਾਡੀ ਮਸ਼ੀਨਾਂ ਅੰਦਰ ਕਰਾ ਰਹੇ, ਪਰਚਾ ਕਰਾ ਦਿਆਂਗੇ।
ਹੂੰ।
ਇਹ ਕੰਮ ਰੁਕ ਗਿਆ ਜੀ, ਇਹ ਕੰਮ ਰੁਕ ਗਿਆ।
ਹੂੰ।
ਚਲੋ ਅੱਜ ਐਮਐਲਏ ਸਾਹਿਬ ਇੱਧਰ ਆਏ, ਚਾਹੇ ਉਹ ਸਾਹਿਬ ਕੇ ਆ, ਉਹ ਇੱਧਰ ਆਏ।
ਹੂੰ।
ਇੱਥੇ ਸਾਡੇ ਦੁਕਾਨਦਾਰ ਜਿਹੜੇ ਬੜੇ ਦੁਖੀ ਆ, ਮਿੱਟੀ ਪੈਂਦੀ ਦੁਕਾਨਾਂ ਦੇ ਵਿੱਚ, ਇਹਨਾਂ ਦਾ ਸਮਾਨ ਖਰਾਬ ਹੁੰਦਾ, ਰਾਹਗੀਰਾਂ ਨੂੰ ਪਰੇਸ਼ਾਨੀ ਆਉਂਦੀ ਹੈ। ਤੇ ਅੱਜ ਇਹਨਾਂ ਕੋਈ ਪੈਸੇ ਕੋਲੋਂ ਪਾਏ ਸੀ ਤੇ ਕੁਝ ਉਹਨਾਂ ਨੇ ਆਖਿਆ ਵੀ ਅਸੀਂ ਕਰ ਦਿੰਦੇ ਆ, ਤੇ ਇਹਨਾਂ ਨੇ ਜਿਹੜਾ ਲਿਆ ਕੇ ਜਿਹੜੀ ਅਸੀਂ ਮਸ਼ੀਨ ਤੇ ਸਾਡੇ ਜਿਹੜੇ ਦੁਕਾਨਦਾਰ ਭਰਾ ਹੈ ਉਹ ਸਾਰੇ ਇਹਨਾਂ ਨੇ ਅੰਦਰ ਥਾਣੇ ਬੰਦ ਕਰਤੇ।
ਜੀ।
ਪਹਿਲਾਂ ਮੈਨੂੰ ਇਹ ਦੱਸੇ, ਗੋਲਡੀ ਨੂੰ ਚਾਰ ਸਾਲ ਆਏ ਨੂੰ ਹੋ ਗਏ ਆ, ਸਾਨੂੰ ਜਵਾਬ ਦੇਵੇ ਵੀ ਇੱਥੇ ਕਿੰਨੇ ਵਾਰ ਉਹ ਆਇਆ ਤੇ ਉਹਨੂੰ ਆ ਸੜਕ ਦਿਸੀ ਨਹੀਂ।
ਹੂੰ। ਹੂੰ।
ਜਦੋਂ ਕੋਈ ਬਣਾਉਣ ਲੱਗਿਆ ਤੇ ਅੱਜ ਗੋਲਡੀ ਨੂੰ ਚੇਤਾ ਆ ਗਿਆ।
ਹੂੰ।
ਅੱਛਾ, ਜਾਂ ਐਮਪੀ ਸਾਹਿਬ ਘੁਬਾਇਆ ਸਾਹਿਬ ਨੂੰ ਚੇਤਾ ਆ ਗਿਆ।
ਹੂੰ।
ਘੁਬਾਇਆ ਸਾਹਿਬ ਨੂੰ ਇੰਨੀ ਕੁ ਸ਼ਰਮ ਹੋਣੀ ਚਾਹੀਦੀ ਹੈ ਵੀ ਮੇਰਾ ਪਿੰਡ ਸੀ, ਮੈਂ ਆਪਦਾ ਪਿੰਡ ਦਾ ਤਾਂ ਬਣਾ, ਬਾਕੀ ਜੇ ਨਹੀਂ ਬਣਾਇਆ ਨਹੀਂ ਬਣਾਇਆ ਨਾ ਬਣਾਉਂਦਾ, ਆਪਦੇ ਪਿੰਡ ਦਾ ਸਵਾਰ ਦਾ ਮੈਂ ਇਹਨੂੰ ਮੰਨ ਜਾਂਦਾ ਵੀ ਠੀਕ ਆ, ਸਾਡਾ ਐਮਪੀ ਸ਼ੇਰ ਸਿੰਘ ਹੈਗਾ, ਇਹਨੇ ਇੰਨਾ ਕੰਮ ਨਹੀਂ ਕੀਤਾ, ਕਿੰਨਾ ਕਰੋੜਾਂ ਰੁਪਈਏ ਗ੍ਰਾਂਟ ਸਾਡੇ ਇੱਥੇ ਆਇਆ।
ਜੀ।
ਆਹ ਵੇਖੋ, ਆਹ ਸੇਮ ਨਾਲ ਇੱਕ ਕਿਲੋਮੀਟਰ ਵਾਟ ਹੈ, ਇਸ ਪਿੰਡ ਦੇ ਗਲੀਆਂ 'ਚ ਗੋਡੇ ਗੋਡੇ ਪਾਣੀ ਖੜਾ ਸੀ, ਇਹਨਾਂ ਤੋਂ ਇਹ ਸੀਵਰੇਜ ਨਹੀਂ ਪਾਇਆ ਗਿਆ। ਇੱਕ ਨਾ ਇੱਥੋਂ ਸੀਵਰੇਜ ਸ਼ੁਰੂ ਕੀਤਾ ਤੇ ਉਹ ਦੁਕਾਨਾਂ ਕੋਲ ਜਾ ਕੇ ਬੰਦ ਕਰਤਾ, ਉਹ ਵੀ ਠੇਕਾ ਇਹਨਾਂ ਕੋਲ, ਜਾਂ ਪਾਈਪਾਂ ਹੁਣ ਕੱਢ ਕੇ ਵੇਖ ਲਓ।
ਹੂੰ।
ਅੱਛਾ, ਡਾਕਟਰ ਅਰਕਾਰ ਸਿੰਘ ਸਰਪੰਚ ਬਣੇ, ਉਹਨੇ ਆਪਦਾ ਉਦਮ ਕਰਕੇ ਇੱਥੋਂ ਜਿਉ ਚੱਕਿਆ ਸੀਵਰੇਜ ਸਾਡੇ ਉਹ ਪਿੰਡ ਸੀਵਰੇਜ 'ਚ ਪਾਤਾ। ਅੱਛਾ, ਪਿੰਡ ਚੋਂ ਨਰਕ ਮੁੱਕ ਗਿਆ। ਅੱਛਾ, ਉਹ ਬੰਦਾ ਬਣਿਆ, ਅਜੇ ਬਣੇ ਨੂੰ ਸਾਲ ਨਹੀਂ ਹੋਇਆ, ਉਹਨੇ ਇੰਨਾ ਕੰਮ ਕੀਤਾ ਤੇ ਇਹਨਾਂ ਨੂੰ ਬਣਿਆ ਨੂੰ ਵੀਹ ਪੱਚੀ ਪੱਚੀ ਸਾਲ ਹੋ ਗਏ। ਇਹਨਾਂ ਜਵਾਕ ਦਾ ਵਿਆਹ ਗਏ, ਜਦੋਂ ਇਹ ਐਮਐਲਏ ਬਣੇ ਉਦੋਂ ਵਿਆਹੇ ਸੀ, ਉਦੋਂ ਇਹਨਾਂ ਨੂੰ ਜਵਾਕ ਵੀ ਵਿਆਹੇ ਗਏ। ਤੇ ਆਹ ਸੜਕ ਇਹਨਾਂ ਨੂੰ ਨਹੀਂ ਸੀ।
ਬਾਪੂ ਤੁਸੀਂ
ਉਸ ਬੰਦੇ ਨੂੰ ਇਹਨਾਂ ਨੂੰ ਮਾੜਾ ਮੋਟਾ ਸੋਚਣ, ਜਨਤਾ ਦੇ ਬਾਰੇ ਸੋਚੇ। ਅੱਛਾ, ਜਨਤਾ ਉੱਚੇ ਨਾਰੇ ਲਾ ਲਾ ਕੇ ਇਹਨੂੰ ਜਿਤਾਉਂਦੀ ਹੈ, ਮਗਰ ਜਾ ਜਾ ਕੇ ਲੋਕਾਂ ਦੀ ਮਿੰਨਤਾਂ ਕਰ ਕਰਕੇ ਇਹਨੂੰ ਜਿਤਾਉਂਦੀ ਹੈ। ਕੀ ਇਹ ਸਾਡੀ ਜਨਤਾ ਦਾ ਮੁੱਲ ਪਾਇਆ ਦੁਕਾਨਦਾਰਾਂ ਸਾਡਾ, ਸਾਡੀ ਜ਼ਮੀਨ ਇੱਥੇ ਆ ਗੋਡਾ ਗੋਡੇ ਪਾਣੀ ਆ, ਸਾਡੀਆਂ ਦੀ ਕੁੜੀਆਂ ਡਿੱਗਦੀਆਂ ਨੇ ਇੱਥੋਂ, ਤੇ ਜਿਹੜੇ ਕਈ ਬੰਦੇ ਦੀ ਇੱਜ਼ਤ ਕਰਦੇ ਸੀ, ਉਹਨੂੰ ਮਖੌਲ ਕਰਦੇ ਸੀ ਵੀ ਉਹ ਫਲਾਨੀ ਕਿੱਡੀ ਸੋਹਣੀ ਡਿੱਗੀ। ਇਹ ਸ਼ਰਮ ਨਹੀਂ ਸਾਡੇ ਵਾਸਤੇ? ਇਹ ਕੁਛ ਇਹਨਾਂ ਨੂੰ ਸੋਚਣਾ ਚਾਹੀਦਾ। ਚੱਲ ਜੇ ਆਵਲਾ ਸਿੰਘ ਬਣਾਉਂਦਾ ਸੀ, ਉਹ ਆਦੇ ਪੱਲਿਓਂ ਬਣਾ, ਦੁਕਾਨਦਾਰ ਲਾਉਂਦੇ ਸੀ, ਲਾ ਲੈਣ ਦਿਓ। ਇਹ ਸਿਰਫ ਇਹਨਾਂ ਨੇ ਖਾਣੇ ਆ, ਹੋਰ ਗੱਲ ਕੋਈ ਨਹੀਂ।
ਇਹਨਾਂ ਨੂੰ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਆ ਵੀ ਸਾਡਾ ਏਰੀਆ, ਸਾਡਾ ਪਿੰਡ ਆ, ਆਪਣਾ ਪਿੰਡ ਦੀ ਫਿਰਨੀ ਜਾਂ ਵੀ ਆਪਾਂ ਆਦਾ ਝਾੜੂ ਲਾਉਣੇ ਆ ਤੇ ਆ ਵੀ ਆ ਸਾਡਾ ਹੱਕ ਬਣਦਾ ਹੈ।
ਹੂੰ ਬਿਲਕੁਲ।
ਇਹਨਾਂ ਨੇ ਕਿਹੜੇ ਕਿਹੜੇ ਕੰਮ ਜਿਹੜੇ ਨੇ ਨਹੀਂ ਕਿ ਇਹਨਾਂ ਨੇ ਕੀਤੇ? ਕੋਈ ਕੀਤਾ ਕੰਮ? ਸਾਡਾ ਪੁਲ ਵੀਹ ਸਾਲ ਲੜਿਆ ਰਿਹਾ, ਅਸੀਂ ਸੁਖਬੀਰ ਨਾਲ ਲੜ ਕੇ ਬ- ਬਣਵਾਇਆ। ਹੁਣ ਗਾਂ ਸਾਡੇ ਉੱਥੇ ਉੱਥੇ ਗਾਂ ਵਾਲੇ
ਅ- ਅੱਜ ਦੀ ਜੇ ਅੱਜ ਦਾ ਜਿਹੜੀ ਇੱਥੇ ਘਟਨਾ ਵਾਪਰ, ਇੱਕ ਮਿੰਟ, ਅੱਜ ਦੀ ਜਿਹੜੀ ਘਟਨਾ ਵਾਪਰੀ ਹੈ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ?
ਆ ਅੱਜ ਇਹ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਕੰਮ ਬਿਲਕੁਲ ਗਲਤ ਹੈ।
ਹੂੰ
ਜੇ ਗੋਲਡੀ ਨੇ ਰਕਾਇਆ, ਇਹ ਗੋਲਡੀ ਰਕਾਇਆ, ਜੇ ਇਹਨੇ ਰਕਾਇਆ ਸਾਨੂੰ ਬਣਾ ਕੇ ਦੇਵੇ। ਸਾਡਾ ਸਾਡਾ ਕੋਈ ਦੁਸ਼ਮਣ ਨਹੀਂ, ਅਸੀਂ ਇਹਨੇ ਸਾਨੂੰ ਬਣਾ ਕੇ ਦੇਵੇ, ਅਸੀਂ ਖੁਸ਼ ਹਾਂ।
ਜੀ।